ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੈਂ ਸੁਖਜਿੰਦਰ ਸਿੰਘ ਤੂੰਬੜ ਭੰਨ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ, ਜ਼ਿਲ੍ਹਾ ਫਰੀਦਕੋਟ। ਅੱਜ ਦੀ ਜਿਹੜੀ ਮੀਟਿੰਗ ਆ, ਇਹ ਸੰਯੁਕਤ ਕਿਸਾਨ ਮੋਰਚੇ ਤੇ, ਜਿਹਦੇ 'ਚ ਸਾਡੀਆਂ ਪੰਜਾਬ ਦੀਆਂ 37 ਜਥੇਬੰਦੀਆਂ ਅਤੇ ਪੂਰੇ ਦੇਸ਼ ਦੇ ਅੰਦਰ 500 ਦੇ ਕਰੀਬ ਜਥੇਬੰਦੀਆਂ ਸ਼ਾਮਲ ਆ। ਅਸੀਂ 14 ਅਪ੍ਰੈਲ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਪੂਰੇ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਵਿਦਿਆਰਥੀਆਂ ਵੱਲੋਂ ਜਿਹੜੀ ਮੋਦੀ ਸਰਕਾਰ ਦੇ ਖਿਲਾਫ ਮਹਾਂ ਪੰਚਾਇਤ ਕੀਤੀ ਜਾ ਰਹੀ ਆ, ਉਹਦੇ ਸਬੰਧ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਫਰੀਦਕੋਟ ਵਿੱਚ ਸ਼ਾਮਲ ਜਥੇਬੰਦੀਆਂ ਵੱਲੋਂ ਇਹ ਮੀਟਿੰਗ ਕੀਤੀ ਗਈ ਆ। ਔਰ 14 ਮਾਰਚ ਦਾ ਜਿਹੜਾ ਕਿਸਾਨਾਂ ਦੀ ਮਹਾਂ ਪੰਚਾਇਤ ਆ, ਉਹਦੇ ਵਿੱਚ ਅਸੀਂ ਜਿਹੜੀ ਵੱਧ ਤੋਂ ਵੱਧ ਜਿਹੜੀ ਸਾਰੀਆਂ ਜਥੇਬੰਦੀਆਂ ਵੱਲੋਂ ਸ਼ਮੂਲੀਅਤ ਕਰਨ ਦੇ ਲਈ ਅਸੀਂ ਜਿਹੜੀ ਇਹ ਤਿਆਰੀ ਖਿੱਚੀ ਆ। ਅਸੀਂ 14 ਤਰੀਕ ਨੂੰ ਜਿੰਨੀਆਂ ਵੀ ਫਿਰੋਜ਼ਪੁਰ ਤੋਂ, ਫਰੀਦਕੋਟ ਤੋਂ ਇਹ ਗੱਡੀਆਂ ਜਿਹੜੀਆਂ ਦਿੱਲੀ ਵੱਲ ਜਾਣਗੀਆਂ, ਅਸੀਂ ਉਹਨਾਂ ਤੇ ਸਵਾਰ ਹੋ ਕੇ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਕੂਚ ਕਰਨਾ। ਉਹਦੇ ਸਬੰਧ ਦੇ ਵਿੱਚ ਅਸੀਂ ਇਹ ਅੱਜ ਦੀ ਤਿਆਰੀ ਖਿੱਚੀ ਆ। ਔਰ ਜਿਹੜੀਆਂ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਜਦੋਂ ਅਸੀਂ ਦਿੱਲੀ ਦਾ ਮੋਰਚਾ ਮੁਲਤਵੀ ਕੀਤਾ ਸੀ, ਕਿਸਾਨਾਂ ਦੇ ਨਾਲ ਜਿਹੜੇ ਮੰਗਾਂ ਮੰਨਣ ਦਾ, ਜਿਹਦੇ 'ਚ ਪ੍ਰਮੁੱਖ MSP, ਕਿਸਾਨੀ ਕਰਜ਼ੇ ਤੇ ਲਕੀਰ ਫੇਰਨੀ ਔਰ ਕਿਸਾਨੀ ਜਿਹੜਾ ਕਿਸਾਨ ਮੁਲਾਜ਼ਮ ਜਿਹੜੇ ਕੰਮ ਕਰਦੇ ਉਹਨਾਂ ਨੂੰ ਪੈਨਸ਼ਨ ਦੇਣੀ 10,000, ਪਾਣੀਆਂ ਦੀ ਵੰਡ ਆ ਜਿਹੜੀ ਉਹ ਰਿਪੇਰੀਅਨ ਕਾਨੂੰਨ ਦੇ ਹਿਸਾਬ ਨਾਲ ਕਰਨ ਦੇ ਵਾਸਤੇ, ਔਰ ਜਿਹੜੀਆਂ ਮੰਗਾਂ ਸਾਡੀਆਂ ਲਖੀਮਪੁਰ ਖੀਰੀ ਕਾਂਡ ਜਿਹੜਾ ਹੋਇਆ ਸੀ ਉਹਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੇਣੀਆਂ, ਔਰ ਜਿਹੜਾ ਇਲੈਕਟ੍ਰੀਸਿਟੀ ਬਿੱਲ ਆ 2020, ਉਹਨੂੰ ਵੀ ਅਸੀਂ ਵਾਪਸ ਕਰਾਉਣ ਦੀਆਂ ਜਿਹੜੀਆਂ ਮੰਗਾਂ ਸਾਡੀਆਂ ਕਿਸਾਨੀ ਦੇ ਨਾਲ ਸੰਬੰਧਿਤ ਆ। ਔਰ ਇੱਕ ਜਿਹੜੀ ਸਾਡੀ ਵੱਡੀ ਮੰਗ ਆ ਕਿ ਜਿਹੜਾ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਆ, WTO, ਜਿਹਦੀ ਪਿੱਛੇ ਮੀਟਿੰਗ ਜਿਹੜੀ ਅਬੂ ਧਾਬੀ ਦੇ ਵਿੱਚ, ਦੁਬਈ ਦੇ ਵਿੱਚ ਹੋ ਕੇ ਹਟੀ ਆ, ਉਹਦੇ ਵਿੱਚ ਭਾਰਤ ਜਿਹੜਾ ਉਹ ਸ਼ਾਮਲ ਹੋਇਆ। ਅਸੀਂ ਇਹ ਕਿਸਾਨਾਂ ਵੱਲੋਂ ਮਹਾਂ ਪੰਚਾਇਤ ਵੱਲੋਂ ਕਰਕੇ ਕੇਂਦਰ ਦੀ ਮੋਦੀ ਸਰਕਾਰ ਦੇ ਉੱਤੇ ਦਬਾਅ ਪਾਵਾਂਗੇ ਕਿ ਜਿਹੜਾ ਭਾਰਤ WTO ਤੋਂ ਬਾਹਰ ਆਵੇ ਔਰ ਕੇਂਦਰ ਦੀ ਮੋਦੀ ਸਰਕਾਰ ਆ ਜਿਹੜੀਆਂ ਕਿਸਾਨਾਂ ਨਾਲ ਕੀਤੇ ਜਿਹੜੇ ਵਾਅਦੇ ਆ ਔਰ ਮੰਗਾਂ ਜਿਹੜੀਆਂ ਮੰਨੀਆਂ ਸੀ ਉਹਨਾਂ ਨੂੰ ਲਾਗੂ ਕਰੇ। ਇਹਦੇ ਵਾਸਤੇ ਅਸੀਂ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਬਹੁਤ ਵੱਡੀ ਮਹਾਂ ਪੰਚਾਇਤ ਜਿਹੜੀ ਉਹ ਕੀਤੀ ਜਾ ਰਹੀ ਹੈ।
ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਦੀ ਜਿਹੜੀ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਜ਼ਿਲ੍ਹਾ ਫਰੀਦਕੋਟ ਦੀ ਮੀਟਿੰਗ ਰੱਖੀ ਗਈ ਸੀ, ਤਾਂ ਜੋ ਜਿਹੜਾ 14 ਮਾਰਚ ਨੂੰ ਦਿੱਲੀ ਮਹਾਪੰਚਾਇਤ ਕਰਨ ਦਾ ਜਿਹੜਾ SKM Bharat Punjab ਵੱਲੋਂ ਜਿਹੜਾ ਐਲਾਨ ਹੈ, ਉਹਦੇ ਤਹਿਤ ਜਿਹੜਾ ਉੱਥੇ ਵੱਡਾ ਇਕੱਠ ਕਰਨ ਦਾ ਜਿਹੜਾ ਉਹਨਾਂ ਦੀ ਕਾਲ ਹੈ SKM ਵੱਲੋਂ, ਉਹਦੇ ਤਹਿਤ ਜਿਹੜੀ ਅੱਜ ਦੀ ਇਹ ਮੀਟਿੰਗ ਰੱਖੀ ਗਈ ਸੀ, ਕਿਉਂਕਿ ਕੱਲ੍ਹ ਦੀ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀ ਮੀਟਿੰਗ ਸੀ, ਉਸ ਤੋਂ ਬਾਅਦ ਫੈਸਲਾ ਆਉਣ ਤੋਂ ਜਿਹੜੀ ਤਿਆਰੀ ਸੰਬੰਧੀ ਜਿਹੜੀ ਅੱਜ ਦੀ ਮੀਟਿੰਗ ਜ਼ਿਲ੍ਹੇ ਵੱਲੋਂ ਕੀਤੀ ਗਈ ਹੈ, ਉਹਦੇ 'ਚ ਜ਼ਿਲ੍ਹੇ ਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਆਪਦੀ ਹਾਜ਼ਰੀ ਲਵਾਈ ਗਈ ਹੈ ਅਤੇ ਜਿਹੜਾ ਕੱਲ੍ਹ ਨੂੰ 13 ਮਾਰਚ ਨੂੰ ਦਿੱਲੀ ਨੂੰ ਰਵਾਨਾ ਹੋਣ ਵਾਸਤੇ ਜੋ ਵੀ ਇੱਥੋਂ 12 ਵਜੇ ਤੋਂ ਲੈ ਕੇ ਜੋ ਟ੍ਰੇਨਾਂ ਮੰਨ ਲਓ ਰਾਤ ਨੂੰ ਜਾਣੀਆਂ, ਉਹਨਾਂ ਜਿਵੇਂ ਜਿਵੇਂ ਜਥੇਬੰਦੀਆਂ ਦਾ ਪ੍ਰੋਗਰਾਮ ਤੈਅ ਹੋ ਗਿਆ, ਉਹ 'ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਕੱਲ੍ਹ ਨੂੰ ਮਹਾਂ ਪੰਚਾਇਤ ਦੇ ਵਿੱਚ ਜ਼ਿਲ੍ਹਾ ਫਰੀਦਕੋਟ ਦੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਵੱਡੀ ਹਾਜ਼ਰੀ ਲਵਾਈ ਗਈ।
ਮੈਂ ਸ਼ਮਸ਼ੇਰ ਸਿੰਘ ਕਿੰਗਰਾ, ਸੂਬਾ ਸਕੱਤਰ ਜਨਰਲ, ਕੌਮੀ ਕਿਸਾਨ ਯੂਨੀਅਨ ਪੰਜਾਬ। ਸੰਯੁਕਤ ਕਿਸਾਨ ਮੋਰਚੇ ਦੀ ਅੱਜ ਮੀਟਿੰਗ ਹੋਈ ਹੈ। ਉਹਦੇ 'ਚ ਕਿਸਾਨ ਮਹਾਂ ਪੰਚਾਇਤ ਜੋ ਦਿੱਲੀ ਵਿੱਚ 14 ਮਾਰਚ ਨੂੰ ਹੋ ਰਹੀ ਹੈ ਜੀ, ਉਹਦੇ ਵਿੱਚ ਜਾਣ ਵਾਸਤੇ ਅਸੀਂ ਅੱਜ ਫੈਸਲਾ ਕੀਤਾ ਹੈ, ਕਿਉਂਕਿ ਕੇਂਦਰ ਸਰਕਾਰ ਨੇ ਸਾਡੀਆਂ ਮੰਗਾਂ ਮੰਨ ਲਈਆਂ ਸਨ, ਹਾਂ ਪੱਖੀ ਹੁੰਗਾਰਾ ਭਰਿਆ ਸੀ, ਪਰ ਉਹ ਮੰਗਾਂ ਤੋਂ ਮੁਨਕਰ ਹੋ ਗਈ ਹੈ। ਉਹਨਾਂ ਵਿੱਚ ਜਿਵੇਂ ਕਿ ਐਮਐਸਪੀ ਨੂੰ ਕਾਨੂੰਨੀ ਗਰੰਟੀ ਦਿਵਾਉਣਾ, ਸਾਰੀਆਂ ਫਸਲਾਂ ਨੂੰ ਸਰਕਾਰੀ ਆਪਦੇ ਪੱਧਰ 'ਤੇ ਖਰੀਦ ਕਰੇ, ਦੂਜੇ ਨੰਬਰ 'ਤੇ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰਵਾਉਣਾ, ਜੋ ਬਿਜਲੀ ਬੋਰਡ 2020 ਦਾ ਬਿੱਲ ਨੇ ਪਾਸ ਕਰਤਾ, ਉਹ ਖੁਦ ਕੇਂਦਰ ਸਰਕਾਰ ਨੇ ਸਾਡੇ ਲੀਡਰਾਂ ਦੀ ਹਾਜ਼ਰੀ 'ਚ ਮੰਨਿਆ ਸੀ ਕਿ ਅਸੀਂ ਇਹਨੂੰ ਰੱਦ ਕਰਾਂਗੇ, ਵਾਪਸ ਲਵਾਂਗੇ, ਪਰ ਉਹਨਾਂ ਨੇ ਕਾਨੂੰਨ ਬਣਾਤਾ। ਇਸ ਕਰਕੇ ਜਿਹੜਾ ਬਿਜਲੀ ਬੋਰਡ ਹੈ, ਇਹ ਨਿੱਜੀਕਰਨ ਵੱਲ ਧੱਕਿਆ ਜਾ ਰਿਹਾ ਹੈ। ਇਸ ਨੂੰ ਰੋਕਣ ਵਾਸਤੇ ਕਰਜ਼ਾ ਮੁਕਤੀ, ਕਿਸਾਨਾਂ ਨੂੰ ਕਰਜ਼ਾ ਤੋਂ ਮੁਕਤੀ ਦਿਵਾਉਣੀ, ਉਹ ਮੰਗਾਂ ਸਾਡੀਆਂ ਮੁੱਖ ਹਨ। ਲਖਮੀਰਪੁਰ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣੀਆਂ, ਉਹਨਾਂ 'ਚੋਂ ਜੋ ਸਾਜ਼ਿਸ਼ ਕਰਤਾ ਅਜੇ ਮਿਸ਼ਰਾ ਅਜੇ ਵੀ ਗੱਦੀ 'ਤੇ ਬਿਰਾਜਮਾਨ ਹੈ। ਸਾਨੂੰ ਬੜੇ ਦੁੱਖ ਦੀ ਗੱਲ ਹੈ ਕਿ ਲਖਮੀਰਪੁਰ ਖੀਰੀ ਕਾਂਡ ਦਾ ਦੋਸ਼ੀ ਹੋਵੇ ਤੇ ਉਹਨੂੰ ਲਖਮੀਰਪੁਰ ਕਾਂਡ ਤੋਂ ਟਿਕਟ ਦਿੱਤੀ ਜਾਵੇ। ਇਹ ਅਸੀਂ ਕੇਂਦਰ ਸਰਕਾਰ ਦੀ, ਭਾਜਪਾ ਦੀ ਖੁੱਲ੍ਹ ਕੇ ਨਿਖੇਧੀ ਕਰਦੇ ਹਾਂ। ਲੈ ਵੀ ਉਹ ਟਿਕਟ ਉੱਥੋਂ ਕੱਟੀ ਜਾਵੇ, ਉੱਥੋਂ ਟਿਕਟ ਨਾ ਦਿੱਤੀ ਜਾਵੇ। ਜੇਕਰ ਉੱਥੋਂ ਟਿਕਟ ਦਿੱਤੀ ਜਾਂਦੀ ਹੈ, ਉੱਥੋਂ ਜਿਹੜੇ ਲੋਕ ਹੈ ਉਹਨਾਂ ਇੱਕ ਸਹਿਮ ਦਾ ਮਾਹੌਲ ਪੈਦਾ ਹੋ ਜਾਊਗਾ। ਉਹਨੂੰ ਤੁਰੰਤ ਉੱਥੋਂ ਟਿਕਟ ਕੱਟ ਕੇ ਹੋਰ ਕਿਤੇ ਮਰਜ਼ੀ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਲਖਮੀਰਪੁਰ ਕਾਂਡ ਤੋਂ ਜੇ ਇਲੈਕਸ਼ਨ ਲੜਦਾ, ਉੱਥੋਂ ਦਾ ਪੂਰਾ ਡਟਵਾਂ ਵਿਰੋਧ ਕੀਤਾ ਜਾਊਗਾ। ਹੋਰ ਸਾਡੀਆਂ ਜੋ ਮੰਗਾਂ ਹੈ, ਉਹਨਾਂ ਵਿੱਚ ਕਿਸਾਨਾਂ ਝੂਠੇ ਪਰਚੇ ਇਹਨਾਂ ਨੇ ਦਰਜ ਕੀਤੇ ਹੋਏ, ਉਹਨਾਂ ਨੂੰ ਰੱਦ ਕਰਵਾਉਣਾ ਹੈ। ਤੇ ਜੋ ਅਜੇ ਮਿਸ਼ਰਾ ਲੜਕਾ ਆਸ਼ੀਸ਼ ਮਿਸ਼ਰਾ ਹੈ, ਉਹਨੂੰ ਤੀਜੇ ਚੌਥੇ ਦਿਨ ਮਤਲਬ ਕਿ ਜ਼ਮਾਨਤ ਦੇ ਦਿੰਦੇ ਆ, ਜਦੋਂ ਕਿ ਪੰਜ ਕਤਲਾਂ ਦਾ ਦੋਸ਼ੀ ਹੈ। ਅਸੀਂ ਉਹਦਾ ਵੀ ਡਟ ਕੇ ਵਿਰੋਧ ਕਰਦੇ ਹਾਂ ਕਿ ਉਹਨੂੰ ਸਲਾਖਾਂ ਦੇ ਪਿੱਛੇ ਰੱਖਿਆ ਜਾਵੇ, ਘੱਟੋ ਘੱਟ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤੇ ਅਜੇ ਮਿਸ਼ਰਾ ਨੂੰ ਵੀ ਕੇਸ ਦਰਜ ਕਰਕੇ ਜੇਲ੍ਹਾਂ ਵਿੱਚ ਡੱਕਿਆ ਜਾਵੇ। ਇਹ ਸਾਡੀਆਂ ਮੁੱਖ ਮੰਗਾਂ ਹਨ। ਕਿਸਾਨ ਮਹਾਂ ਪੰਚਾਇਤ ਜੋ 14 ਮਾਰਚ ਨੂੰ ਦਿੱਲੀ ਵਿਖੇ ਹੋ ਰਹੀ ਹੈ, ਇਹ ਸਾਰੀਆਂ ਮੰਗਾਂ ਨੂੰ ਲੈ ਕੇ ਹੋ ਰਹੀ ਹੈ। ਉੱਥੇ ਕੇਂਦਰ ਸਰਕਾਰ ਦਾ ਅਸੀਂ ਡਟਵਾਂ ਵਿਰੋਧ ਕਰਾਂਗੇ, ਆਪਦੀਆਂ ਮੰਗਾਂ ਬਣਾਉਣ ਲਈ ਕੇਂਦਰ ਸਰਕਾਰ ਤੇ ਪੂਰਾ ਦਬਾਅ ਬਣਾਵਾਂਗੇ।